ਅੱਜ ਇੱਕ ਮਹਾਨ ਗੁਰਸਿੱਖ ਦਾ ਜਨਮ ਦਿਹਾੜਾ ਹੈ ਜੀ, ਸ਼ਹੀਦ ਭਾਈ ਤਾਰੂ ਸਿੰਘ ਜੀ ਦਾ। ਅਰਦਾਸ ਦੇ ਵਿੱਚ ਉਹਨਾਂ ਨੂੰ ਰੋਜ਼ਾਨਾ ਹੀ ਅਸੀਂ ਚੇਤੇ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਧਨ ਆਰਿਆਂ ਨਾਲ ਚਿਰਵਾਏ ਗਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਵਾਹਿਆ। ਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਉਹ ਸਨ ਜਿਨ੍ਹਾਂ ਨੇ ਕੇਸ ਨਹੀਂ ਕਤਲ ਕਰਵਾਏ ਤੇ ਆਪਣਾ ਖੋਪਰ ਲੁਹਾ ਲਿਆ। ਪਹਿਲਾਂ ਤਾਂ ਆਪ ਸੰਗਤਾਂ ਨੂੰ ਉਸ ਮਹਾਨ ਗੁਰਸਿੱਖ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਇਹਨਾਂ ਦਾ ਜਨਮ ਪਿੰਡ ਪੂਲੇ ਦੇ ਵਿੱਚ ਹੋਇਆ, ਭਾਈ ਯੋਧ ਦੇ ਗ੍ਰਹਿ ਵਿਖੇ। ਭਾਈ ਯੋਧ ਜੀ ਆਪ ਸ਼ਹੀਦ ਹੋਏ ਸਨ, ਇਹਨਾਂ ਦੀ ਵੀ ਸ਼ਹਾਦਤ ਹੋਈ ਸੀ। ਤੇ ਇਹਨਾਂ ਦੀ ਇੱਕ ਭੈਣ ਸੀ, ਸਾਧ ਸੰਗਤ ਸੀ, ਬੀਬੀ ਤਾਰੋ ਕਰਕੇ ਨਾਮ ਆਇਆ, ਭੈਣ ਤਾਰੋ ਕਰਕੇ ਨਾਮ ਆਇਆ ਇਤਿਹਾਸ ਦੇ ਵਿੱਚ। ਇਹਨਾਂ ਦੀ ਪਰਵਰਿਸ਼ ਇਹਨਾਂ ਦੀ ਸਤਿਕਾਰਯੋਗ ਮਾਤਾ ਜੀ ਨੇ ਬਹੁਤ ਗੁਰਮਤਿ ਮਰਯਾਦਾ ਅਨੁਸਾਰ ਗੁਰਬਾਣੀ ਦੀਆਂ ਲੋਰੀਆਂ ਦੇ ਦੇ ਕੇ ਬੱਚਿਆਂ ਨੂੰ ਅਬੰਜੇ ਤੇ ਰਾਤ ਸਮੇਂ ਪਾਉਣਾ, ਜਿਵੇਂ ਪੁਰਾਤਨ ਸਮੇਂ ਬਾਤਾਂ ਪਾਉਂਦੇ ਹੁੰਦੇ ਸੀ ਬਜ਼ੁਰਗ ਸਾਡੇ, ਆਪਣੇ ਪੋਤੇ ਪੜਪੋਤਿਆਂ ਨੂੰ ਨਾਲ ਲੈ ਕੇ ਕਹਾਣੀਆਂ ਸੁਣਾਉਣੀਆਂ। ਇਸ ਤਰ੍ਹਾਂ ਇਹਨਾਂ ਦੀ ਮਾਤਾ ਨੇ ਗੋਦ ਵਿੱਚ ਲੈ ਕੇ ਦੋਨਾਂ ਬੱਚਿਆਂ ਨੂੰ ਤੇ ਸਾਰਾ ਇਤਿਹਾਸ ਦੱਸਣਾ। ਅਨੰਦਪੁਰ ਸਾਹਿਬ ਜੀ ਦੇ ਇਤਿਹਾਸ ਨੂੰ ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਜਨਮ ਤੋਂ ਪਹਿਲਾਂ ਸਿਰਫ ਪੰਦਰਾਂ ਵੀਹ ਸਾਲ ਕੁ ਹੋਏ ਸੀ, ਜਦੋਂ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਪਾਤਸ਼ਾਹ ਜੀ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਜੀ ਦੀ ਗ੍ਰਿਫਤਾਰੀ ਨੂੰ ਵੀ ਥੋੜਾ ਟਾਈਮ ਹੀ ਹੋਇਆ ਸੀ। ਉਸ ਸਮੇਂ ਜਿਸ ਟਾਈਮ ਦੇ ਵਿੱਚ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਨਮ ਹੁੰਦਾ ਹੈ, ਸਮਾਂ ਐਸਾ ਚੱਲ ਰਿਹਾ ਸੀ, ਬਹੁਤ ਭਿਆਨਕ ਸਮਾਂ ਚੱਲ ਰਿਹਾ ਸੀ। ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਿਵੇਂ ਜਿਵੇਂ ਵੱਡੇ ਹੁੰਦੇ ਨੇ, ਉਸ ਸਮੇਂ ਸਿੰਘਾਂ ਨੇ ਸਾਧ ਸੰਗਤ ਜੀਓ ਆਪਣੇ ਘਰ ਛੱਡ ਦਿੱਤੇ ਸੀ। ਆਪਣੇ ਘਰ ਛੱਡ ਕੇ ਜੰਗਲਾਂ ਦੇ ਵਿੱਚ ਰੈਣ ਬਸੇਰਾ ਕਰ ਲਿਆ। ਘੋੜਿਆਂ ਦੀਆਂ ਕਾਠੀਆਂ ਤੇ ਰਹਿਣਾ, ਦਰਖਤਾਂ ਦੇ ਪੱਤੇ ਸੂਤ ਕੇ ਗੁਜ਼ਾਰਾ ਕੀਤਾ ਇਸ ਸਿੱਖ ਕੌਮ ਦੇ ਮਹਾਨ ਜਰਨੈਲਾਂ ਨੇ।
ਤੇ ਮਾਂ ਨੇ ਬਹੁਤ ਚੰਗੀ ਸਿੱਖਿਆ ਦਿੱਤੀ ਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਲੋਕ ਕਹਿੰਦੇ ਬਹੁਤ ਅਥਾਹ ਪਿਆਰ ਕਰਦੇ ਸੀ, ਭਾਵੇਂ ਮੁਸਲਮਾਨ ਤੇ ਭਾਵੇਂ ਹਿੰਦੂ ਸਨ, ਪਿਆਰ ਬੜਾ ਕਰਦੇ ਸਨ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ। ਇੱਕ ਦਿਨ ਭਾਈ ਤਾਰੂ ਸਿੰਘ ਜੀ ਕਹਿੰਦੇ ਖੇਤ ਵਿੱਚ ਜਾਂਦੇ ਨੇ, ਜੰਗਲ ਵਿੱਚ ਕੀ ਵੇਖਿਆ, ਸਿੰਘਾਂ ਜਿਹੜੇ ਬਾਗੀ ਸਨ, ਗੁਰੂ ਕੇ ਪਿਆਰ ਵਾਲੇ, ਜਿਨ੍ਹਾਂ ਨੇ ਆਪਣੀ ਜਿੰਦ ਤਲੀ ਤੇ ਟਿਕਾ ਕੇ ਹਕੂਮਤ ਦੇ ਨਾਲ ਜ਼ੁਲਮ ਦੇ ਖਿਲਾਫ ਲੜਦੇ ਸਨ, ਉਹ ਦਰਖਤਾਂ ਦੇ ਪੱਤੇ ਸੂਤ ਕੇ ਗੁਜ਼ਾਰਾ ਕਰ ਰਹੇ ਸੀ। ਉਹਨਾਂ ਦੇ ਵਸਤਰ ਦੇਖੇ ਭਾਈ ਤਾਰੂ ਸਿੰਘ ਨੇ, ਫਟੇ ਪੁਰਾਣੇ ਵਸਤਰ ਪਾਏ ਨੇ, ਪਰ ਚੜ੍ਹਦੀ ਕਲਾ ਦੇ ਵਿੱਚ ਉਹਨਾਂ ਦੇ ਚਿਹਰਿਆਂ ਤੇ ਨੂਰ ਵਰਦਾ ਸੀ। ਸਾਧ ਸੰਗਤ ਜੀਓ, ਇਹ ਦ੍ਰਿਸ਼ ਦੇਖਿਆ ਭਾਈ ਤਾਰੂ ਸਿੰਘ ਨੇ ਆਪਣੀ ਮਾਂ ਨੂੰ ਆ ਕੇ ਕਹਿਣ ਲੱਗਿਆ, ਮਾਂ ਸੱਚਮੁੱਚ ਅੱਜ ਮੈਨੂੰ ਅਨੰਦਪੁਰ ਸਾਹਿਬ ਜੀ ਦਾ ਸਾਕਾ ਦੁਬਾਰੇ ਯਾਦ ਆ ਗਿਆ। ਕੀ ਹੋਇਆ ਪੁੱਤ? ਸਿੰਘਾਂ ਨੇ ਮਾਂ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਦਰਖਤਾਂ ਦੇ ਪੱਤੇ ਸੂਤ ਕੇ ਆਪਣਾ ਗੁਜ਼ਾਰਾ ਕਰਦੇ ਸੀ। ਤੇ ਮਾਂ ਨੇ ਆਖਿਆ ਸੀ, ਪੁੱਤ ਸੇਵਾ ਕਰਨ ਵਾਸਤੇ ਬਹੁਤੀ ਘਾਲਣਾ ਦੀ ਲੋੜ ਨਹੀਂ ਪੈਂਦੀ, ਆਪਾਂ ਵੀ ਸੇਵਾ ਕਰ ਸਕਦੇ ਹਾਂ। ਕਹਿੰਦੇ ਮੈਂ ਪ੍ਰਸ਼ਾਦਾ ਤੇ ਦਾਲ ਬਣਾ ਕੇ ਤੁਹਾਨੂੰ ਦਿਆ ਕਰਾਂਗੀ, ਤੁਸੀਂ ਜਿਹੜੇ ਜੰਗਲ ਵਿੱਚ ਸਿੱਖ ਵਸਦੇ ਨੇ, ਸਿੰਘ ਵਸਦੇ ਨੇ, ਜ਼ੁਲਮ ਦੇ ਖਿਲਾਫ ਜਿਹੜੇ ਲੜਦੇ ਨੇ, ਜਾ ਕੇ ਉਹਨਾਂ ਨੂੰ ਤੁਸੀਂ ਪ੍ਰਸ਼ਾਦਾ ਛਕਾਓ। ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਾ ਕਾਰਨ ਸਾਧ ਸੰਗਤ ਜੀਓ, ਸ਼ਹੀਦ ਕਿਉਂ ਹੁੰਦੇ ਨੇ ਭਾਈ ਤਾਰੂ ਸਿੰਘ ਜੀ? ਰੋਜ਼ਾਨਾ ਕਹਿੰਦੇ ਪ੍ਰਸ਼ਾਦਾ ਬਣਾਉਣਾ, ਮਾਤਾ ਨੇ ਦਾਲ ਬਣਾਉਣੀ, ਆਪਣੀ ਭੈਣ ਨੂੰ ਨਾਲ ਲੈ ਕੇ ਉਹਨਾਂ ਮਹਾਨ ਸਿੰਘਾਂ ਨੂੰ ਕਹਿੰਦੇ ਪ੍ਰਸ਼ਾਦਾ ਛਕਾ ਕੇ ਆਉਣਾ। ਕਿਸੇ ਨੇ ਚੁਗਲੀ ਕੀਤੀ ਹਰ ਭਗਤ ਨਿਰੰਜਣੀਆਂ, ਹਰ ਭਗਤ ਨਿਰੰਜਣ ਨੇ ਕਹਿੰਦੇ ਚੁਗਲੀ ਕੀਤੀ। ਜ਼ਕਰੀਏ ਖਾਨ ਨੇ ਆਖਿਆ ਸੀ, ਕਹਿੰਦੇ ਬੜਾ ਮੁਕਾਇਆ ਸਿੱਖਾਂ ਨੂੰ, ਪਰ ਇਹ ਮੁੱਕਦੇ ਕਿਉਂ ਨਹੀਂ? ਇਹਨਾਂ ਦੀ ਲੋਕ ਸੁਣਦੇ ਬਹੁਤ ਨੇ। ਉਸ ਸਮੇਂ ਕਹਿੰਦੇ ਹਰ ਭਗਤ ਨਿਰੰਜਣੀਏ ਨੇ ਆਖਿਆ ਸੀ, ਜਿੰਨਾ ਟਾਈਮ ਧਰਤੀ ਤੇ ਭਾਈ ਤਾਰੂ ਸਿੰਘ ਵਰਗੇ ਜਿੰਦਾ ਨੇ, ਤੁਸੀਂ ਸਿੰਘਾਂ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ, ਕੁਝ ਨਹੀਂ ਤੁਸੀਂ ਕਰ ਸਕਦੇ। ਉਸ ਸਮੇਂ ਕਹਿੰਦੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਸਾਧ ਸੰਗਤ ਜੀ, ਮੈਂ ਸੰਖੇਪ ਜਿਹਾ ਇਤਿਹਾਸ, ਕਿਉਂਕਿ ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਯਾਦ ਕਰਨਾ ਹੈ। ਉਹਨਾਂ ਦਾ ਜ਼ਿਕਰ ਕੀਤਾ ਅਰਦਾਸ ਦੇ ਵਿੱਚ, ਸਾਡਾ ਫਰਜ਼ ਬਣਦਾ ਹੈ ਉਸ ਮਹਾਨ ਸਿੱਖ ਨੂੰ ਯਾਦ ਕਰਨਾ। ਸੰਖੇਪ ਜਿਹੀ ਵਿਚਾਰ, ਭਾਈ ਤਾਰੂ ਸਿੰਘ ਜੀ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ। ਜਿਸ ਵੇਲੇ ਕਹਿੰਦੇ ਭਾਈ ਤਾਰੂ ਸਿੰਘ ਜੀ ਨਾ ਪ੍ਰਸ਼ਾਦਾ ਲੈ ਕੇ ਜਾਂਦੇ ਸਨ, ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਸਾਧ ਸੰਗਤ ਜੀਓ, ਉਸ ਸਮੇਂ ਸਿੰਘਾਂ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਲੰਗਰ ਆਏ ਹਨ, ਕਿਰਪਾ ਕਰਨੀ ਇਹਨਾਂ ਦੀ ਸਿੱਖੀ ਕੇਸਾਂ ਤੇ ਸੁਵਾਸਾਂ ਸੰਗ ਨਿਭ ਜਾਵੇ। ਇਹ ਸਿੰਘਾਂ ਨੇ ਅਰਦਾਸ ਕੀਤੀ ਸੀ। ਅੱਜ ਭਾਈ ਤਾਰੂ ਸਿੰਘ ਜੀ ਗ੍ਰਿਫਤਾਰ ਹੋ ਗਏ। ਉਸ ਸਮੇਂ ਭਾਈ ਤਾਰੂ ਸਿੰਘ ਜੀ ਨੇ ਆਖਿਆ ਸੀ, ਕਹਿੰਦੇ ਇਹਨਾਂ ਦੇ ਕੇਸ ਕਤਲ ਕਰ ਦਿਓ, ਇਹਦੇ ਸਿਰ 'ਚ ਜੁੱਤੀਆਂ ਮਾਰੋ, ਜ਼ਕਰੀਆ ਖਾਨ ਕਹਿਣ ਲੱਗਿਆ। ਅੱਜ ਸਾਧ ਸੰਗਤ ਜੀ ਬੜੇ ਦੁੱਖ ਨਾਲ ਕਹਿਣਾ ਪੈਂਦਾ ਸਾਨੂੰ, ਕਿਸੇ ਵੀ ਬੱਚੇ ਨੂੰ ਪੁੱਛੋ ਤੁਸੀਂ ਅੱਜ ਦੇ ਸਮੇਂ ਵਿੱਚ, ਮੈਨੂੰ ਤਕਰੀਬਨ ਬੜੇ ਬੱਚੇ ਮਿਲੇ ਨੇ। ਪਹਿਲਾਂ ਕੇਸ ਸਨ, ਬਾਅਦ ਵਿੱਚ ਜਦੋਂ ਕੇਸ ਕਟਾਏ, ਅਸੀਂ ਪੁੱਛਦੇ ਹਾਂ ਪੁੱਤ ਕੇਸ ਕਿਉਂ ਕਟਾਤੇ, ਤੇ ਬੱਚਿਆਂ ਦਾ ਸਵਾਲ ਹੁੰਦਾ ਜੀ ਮੇਰੇ ਸਿਰ ਦੇ ਵਿੱਚ ਫੋੜੇ ਹੋ ਗਏ, ਫੁੰਸੀਆਂ ਹੋ ਗਈਆਂ। ਕੋਈ ਕਹਿੰਦਾ ਜੀ ਮੇਰੇ ਸਿਰ ਦੇ ਵਿੱਚ ਕਰ ਹੋ ਗਈ। ਦੇਖੋ ਕਿਹੋ ਜਿਹੇ ਬਹਾਨੇ ਲੱਭ ਲਏ ਅਸੀਂ। ਜੇ ਸਿਰ 'ਚ ਫੁੰਸੀ ਹੋਈ ਐ, ਕਰ ਪੈ ਗਈ, ਇਹਦਾ ਮਤਲਬ ਇਹ ਨਹੀਂ ਸਾਧ ਸੰਗਤ ਜੀ ਵੀ ਅਸੀਂ ਕੇਸ ਹੀ ਕਤਲ ਕਰਾ ਦਈਏ। ਸਾਡੀ ਬਾਂਹ ਤੇ ਕੋਈ ਫੋੜਾ ਫੁੰਸੀ ਹੋ ਜੇ, ਸਾਡੇ ਗੋਡੇ ਤੇ ਫੋੜਾ ਫੁੰਸੀ ਹੋ ਜੇ, ਤੇ ਇਹਦਾ ਮਤਲਬ ਫਿਰ ਅਸੀਂ ਉਹ ਅੰਗ ਵੀ ਕਟਾ ਦਿੰਨੇ ਆ। ਸਿਰਫ ਅਸੀਂ ਬਹਾਨਾ ਜਿਹਾ ਲੱਭ ਲਿਆ, ਕਹਿੰਦੇ ਕੇਸ ਤਾਂ ਕਤਲ ਕਰਾਏ ਨੇ ਬਾਬਾ ਜੀ ਵੀ ਸਿਰ ਦੇ ਵਿੱਚ ਕਰ ਜ਼ਿਆਦਾ ਪੈ ਗਈ ਸੀ। ਨਹੀਂ ਪਿਆਰਿਓ, ਯਾਦ ਕਰੀਏ ਅਸੀਂ ਮਹਾਨ ਗੁਰਸਿੱਖ ਪਿਆਰੇ ਨੂੰ, ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ। ਅੱਜ ਮਹਾਨ ਗੁਰੂ ਕੇ ਪਿਆਰੇ ਨੂੰ ਕਹਿੰਦੇ ਗ੍ਰਿਫਤਾਰ ਕੀਤਾ ਗਿਆ। ਜ਼ਕਰੀਏ ਨੇ ਹੁਕਮ ਕੀਤਾ ਵੀ ਇਹਦਾ ਖੋਪਰ, ਇਹਦੇ ਸਿਰ ਦੇ ਵਾਲ ਕੱਟ ਦਿਓ। ਉਸ ਸਮੇਂ ਭਾਈ ਤਾਰੂ ਜੀ ਕਹਿਣ ਲੱਗੇ, ਇਹ ਕੇਸ ਮੇਰੇ ਗੁਰੂ ਦੀ ਮੋਹਰ ਨੇ ਸਾਧ ਸੰਗਤ ਜੀਓ। ਇਹ ਕੇਸ ਕੇਸਾਂ ਦੇ ਨਾਮ ਤੇ ਸ੍ਰੀ ਕੇਸਗੜ੍ਹ ਸਾਹਿਬ ਹੈ। ਕੇਸਗੜ੍ਹ ਸਾਹਿਬ ਕੇਸਾਂ ਦੇ ਨਾਮ ਤੇ ਹੈ, ਗੁਰੂ ਦੀ ਮੋਹਰ ਹੈ। ਜਿੰਨਾ ਮਰਜ਼ੀ ਵੱਡਾ ਕਾਗਜ਼ ਹੋਵੇ, ਪਰ ਜਿੰਨਾ ਚਿਰ ਕਹਿੰਦੇ ਮੋਹਰ ਨਹੀਂ ਲੱਗਦੀ, ਉਸ ਕਾਗਜ਼ ਦੀ ਕੱਖ ਕੀਮਤ ਨਹੀਂ ਪੈਂਦੀ। ਗੁਰਸਿੱਖ ਦੀ ਨਿਸ਼ਾਨੀ ਹੈ ਉਹਦੇ ਕੇਸ, ਜਿਹਦੇ ਕੇਸ ਨੇ ਉਹ ਹੈ ਗੁਰੂ ਦਾ ਸਿੱਖ। ਪਿਆਰਿਓ, ਕਿਰਪਾ ਕਰਨੀ, ਭੈਣਾਂ ਨੂੰ ਬੇਨਤੀ ਹੈ ਜ਼ਰੂਰ ਆਪਣੇ ਬੱਚਿਆਂ ਦੇ ਕੇਸ ਰੱਖਿਓ ਤੁਸੀਂ।
ਮਤ ਸਮਝਿਓ ਵੀ ਸਕੂਲ ਜਾਣ ਵੇਲੇ ਬੜਾ ਟਾਈਮ ਲੱਗਦਾ। ਬੜੀਆਂ ਕੁਰਬਾਨੀਆਂ ਹੋਈਆਂ ਇਹਨਾਂ ਕੇਸਾਂ ਦੇ ਬਦਲੇ। ਅੱਜ ਭਾਈ ਤਾਰੂ ਸਿੰਘ ਜੀ ਨੂੰ ਵਾਸਤੇ ਸ਼ਹੀਦ ਕਰਨ ਵਾਸਤੇ ਮੋਚੀ ਬੁਲਾਇਆ ਗਿਆ। ਮੋਚੀ ਬੋਲੇ ਇੱਕ ਰੰਬਾ ਹੁੰਦਾ ਸਾਧ ਸੰਗਤ ਜੀਓ। ਜ਼ਕਰੀਏ ਨੇ ਆਖਿਆ ਸੀ, ਕਹਿੰਦੇ ਇਹਦਾ ਖੋਪਰ ਲਾਹ ਦਿਓ। ਭਾਈ ਤਾਰੂ ਸਿੰਘ ਜੀ ਨੇ ਯਾਦ ਕੀਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੂੰ। ਇੱਕ ਓੰਕਾਰ ਸ੍ਰੀ ਜਪ ਬਾਣੀ ਦਾ ਪਾਠ ਸ਼ੁਰੂ ਕੀਤਾ। ਉਸ ਸਮੇਂ ਮੋਚੀ ਨੇ ਆਪਣਾ ਰੰਬਾ ਕਹਿੰਦੇ ਖੋਪਰ ਦੇ ਸਿਰ ਦੇ ਉੱਤੇ ਰੱਖਿਆ, ਉੱਤੇ ਹਥੌੜਾ ਮਾਰਿਆ। ਜਿਵੇਂ ਆਪਾਂ ਘਿਓ ਵਾਲਾ ਟੀਨ ਕਹਿੰਦੇ ਆਲੇ ਦਾਲਿਓਂ ਕੱਟਦੇ ਆ, ਇਸ ਤਰ੍ਹਾਂ ਭਾਈ ਤਾਰੂ ਸਿੰਘ ਦਾ ਸੀਸ ਕਹਿੰਦੇ ਪਹਿਲਾਂ ਮੱਥੇ ਤੇ ਰੰਬਾ ਰੱਖ ਕੇ ਹਥੌੜਾ ਮਾਰਿਆ ਜ਼ੋਰ ਦੀ, ਖੂਨ ਦੇ ਫੁਹਾਰਿਆਂ ਦੇ ਨਾਲ ਸਾਰਾ ਚਿਹਰਾ ਲੱਥ-ਪੱਥ ਹੋ ਗਿਆ। ਫਿਰ ਕਹਿੰਦੇ ਰੰਬਾ ਖਿੱਚਿਆ ਜ਼ੋਰ ਦੀ, ਕੰਨ ਦੀ ਪੁੜਪੜੀ ਕੋਲੇ ਰੱਖ ਕੇ ਜ਼ੋਰ ਦੀ ਮਾਰਿਆ ਹਥੌੜਾ, ਦੁਬਾਰਾ ਫੇਰ ਖਿੱਚਿਆ, ਫਿਰ ਗਿੱਚੀ ਚ ਮਾਰਿਆ, ਫਿਰ ਦੂਸਰੀ ਸਾਈਡ। ਇਸ ਤਰ੍ਹਾਂ ਕਹਿੰਦੇ ਚਾਰੇ ਪਾਸੋਂ ਭਾਈ ਤਾਰੂ ਸਿੰਘ ਜੀ ਦੇ ਸਿਰ ਦੇ ਵਿੱਚ ਕਹਿੰਦੇ ਜਦੋਂ ਰੰਬੇ ਮਾਰਦੇ ਨੇ ਕੁਹਾੜੇ ਦੇ ਨਾਲ, ਹਥੌੜੇ ਦੇ ਨਾਲ, ਫਿਰ ਕੇਸਾਂ ਤੋਂ ਫੜ ਕੇ ਸ਼ਹੀਦ ਭਾਈ ਤਾਰੂ ਸਿੰਘ ਦੇ ਕੇਸ ਖੋਪਰ ਲਾਹ ਦਿੱਤਾ। ਸਾਧ ਸੰਗਤ ਜੀ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕੇਸ ਲਾਹ ਦਿੱਤੇ, ਕਹਿੰਦੇ ਖੋਪਰ ਲਾਹ ਦਿੱਤਾ ਭਾਈ ਤਾਰੂ ਸਿੰਘ ਜੀ ਦਾ। ਡੋਲੇ ਨਹੀਂ ਗੁਰੂ ਕੇ ਪਿਆਰੇ, ਬਾਣੀ ਚੱਲਦੀ ਰਹੀ, ਬਾਣੀ ਮੁਖ ਦੇ ਵਿੱਚੋਂ ਉਚਾਰਨ ਕਰਦੇ ਨੇ। ਤੇ ਜ਼ਕਰੀਏ ਨੂੰ ਆਖਿਆ ਸੀ ਭਾਈ ਤਾਰੂ ਸਿੰਘ ਨੇ, ਕਹਿੰਦੇ ਤੈਨੂੰ ਮੈਂ ਜੁੱਤੀ ਦੀ ਨੋਕ ਤੇ ਲੈ ਕੇ ਜਾਵਾਂਗਾ। ਫਿਰ ਜ਼ਕਰੀਏ ਨੂੰ ਪਿਸ਼ਾਬ ਦਾ ਬੰਨ ਪਿਆ। ਕਿਸੇ ਨੇ ਦੱਸਿਆ, ਕਹਿੰਦੇ ਭਾਈ ਤਾਰੂ ਸਿੰਘ ਦੀ ਜੁੱਤੀ ਜੇ ਕਿਤੇ ਜ਼ਕਰੀਏ ਖਾਨ ਦੇ ਸਿਰ 'ਚ ਵੱਜੇ ਤੇ ਇਹਦਾ ਪਿਸ਼ਾਬ ਦਾ ਬੰਨ ਖੁੱਲ ਸਕਦਾ ਹੈ। ਭਾਈ ਤਾਰੂ ਸਿੰਘ ਦੇ ਚਰਨਾਂ ਦੀ ਜੁੱਤੀ ਲੈ ਕੇ ਜ਼ਕਰੀਏ ਖਾਨ ਦੇ ਮਾਰਦੇ ਨੇ, ਪਿਸ਼ਾਬ ਦਾ ਬੰਨ ਖੁੱਲਦਾ ਹੈ। ਇਤਿਹਾਸ ਕਹਿੰਦਾ ਵੀਹ ਬਾਈ ਦਿਨ ਜਿੰਦੇ ਰਹੇ ਭਾਈ ਤਾਰੂ ਸਿੰਘ ਜੀ। ਪਹਿਲਾਂ ਜ਼ਕਰੀਏ ਖਾਨ ਦੀ ਮੌਤ ਹੋਈ, ਫਿਰ ਕਹਿੰਦੇ ਭਾਈ ਤਾਰੂ ਸਿੰਘ ਜੀ ਨੇ ਬੇਨਤੀ ਕੀਤੀ, ਕਹਿੰਦੇ ਮੈਨੂੰ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜਲ ਲੈ ਕੇ ਦਿਓ, ਜਲ ਲੈ ਕੇ ਆਓ। ਜਲ ਲੈ ਕੇ ਆਏ। ਇੰਨੇ ਨੂੰ ਭਾਈ ਤਾਰੂ ਸਿੰਘ ਜੀ ਨੇ ਆਖਿਆ ਸੀ ਵੀ ਹੁਣ ਜਾਣ ਦਾ ਸਮਾਂ ਆ ਗਿਆ, ਹੁਣ ਸੱਦੜੇ ਆ ਗਏ ਨੇ। ਫਿਰ ਕਿਤੇ ਜਾ ਕੇ ਉਸ ਮਹਾਨ ਗੁਰੂ ਕੇ ਸਿੱਖ ਦੀ ਸ਼ਹਾਦਤ ਹੋਈ। ਸੋ ਕੇਸਾਂ ਬਦਲੇ ਸ਼ਹੀਦ ਭਾਈ ਤਾਰੂ ਸਿੰਘ ਜੀ ਸਾਧ ਸੰਗਤ ਜੀ ਉਹ ਸ਼ਹੀਦ ਹੋਏ ਨੇ। ਕਦ ਕਦੇ ਨਾ ਭੁੱਲਿਓ ਮਹਾਨ ਐਸੇ ਸ਼ਹੀਦਾਂ ਨੂੰ, ਆਪਣੇ ਬੱਚਿਆਂ ਦੇ ਕੇਸ ਜ਼ਰੂਰ ਰੱਖਿਓ ਸਾਧ ਸੰਗਤ ਜੀਓ।